ਸਰ, ਫੋਟੋਆਂ viral ਹੋਈਆਂ ਜਿਹੜੀਆਂ, ਸਾਨੂੰ ਨਹੀਂ ਪਤਾ ਕਿਸ ਤਰ੍ਹਾਂ ਫੋਟੋਆਂ viral ਹੋਈਆਂ, ਪਰ ਉਸ ਮਾਮਲੇ 'ਚ ਮੈਂ ਪਹਿਲਾਂ ਵੀ ਤੁਹਾਡੇ ਪੱਤਰਕਾਰ ਭਾਈ ਮੇਰੇ ਤੋਂ ਹੁਣੀ ਲੈ ਕੇ ਗਏ ਇੰਟਰਵਿਊ। ਉਸ 'ਚ ਤੁਸੀਂ ਹੁਣ ਆਪ ਦੇਖ ਲਓ, ਜਿਹੜੇ ਸਾਡੇ ਫਾਇਰ ਟੈਂਡਰਸ ਹੈ ਇਸ ਟਾਈਮ ਆਪਣੇ ਗੈਰੇਜਾਂ 'ਚ ਖੜ੍ਹੇ ਹੈ, ਠੀਕ ਹੈ। ਇਹ ਕੋਈ ਫੋਟੋਆਂ ਦੇਖਣ ਤੋਂ ਪਹਿਲਾਂ ਦੀ ਗੱਲ ਨਹੀਂ ਹੈ ਜਾਂ ਫੋਟੋਆਂ ਤੋਂ ਬਾਅਦ ਦੀ ਗੱਲ ਨਹੀਂ ਹੈ। ਜਦੋਂ ਦੀਆਂ ਫੋਟੋਆਂ ਲਈਆਂ ਗਈਆਂ, ਉਸ ਟਾਈਮ ਸਾਡੀਆਂ ਗੱਡੀਆਂ ਜਿਹੜੀਆਂ ਸਾਡੀਆਂ ਫਾਇਰ ਸਟੇਸ਼ਨ ਦੀਆਂ ਗੱਡੀਆਂ ਸੀਗੀਆਂ, ਇੱਕ ਖਨੌਰੀ ਬਾਰਡਰ ਖੜ੍ਹੀ ਸੀ ਤੇ ਇੱਕ ਸ਼ੰਭੂ ਬਾਰਡਰ ਖੜ੍ਹੀ ਸੀ ਤੇ ਗੈਰੇਜ ਖਾਲੀ ਸਨ। ਜੇ ਕੋਈ ਅਫਸਰ ਆਇਆ ਡਿਊਟੀ ਤੇ ਜਾਂ ਕੋਈ ਮੁਲਾਜ਼ਮ ਡਿਊਟੀ ਤੇ ਆਇਆ ਤਾਂ ਉਸਨੇ ਗੈਰੇਜ ਖਾਲੀ ਦੇਖ ਕੇ ਉੱਥੇ ਲਗਾ ਦਿੱਤੀ ਗੱਡੀ। ਤਾਂ ਉਸ ਟਾਈਮ ਕਿਸੇ ਨੇ ਫੋਟੋ ਖਿੱਚ ਕੇ viral ਕਰ ਦਿੱਤੀ। ਤਾਂ ਜਿਹੜੀ ਗੱਡੀ ਧੋਣ ਦੇ ਮਾਮਲੇ 'ਚ ਮੈਂ ਤੁਹਾਨੂੰ ਕਲੀਅਰ ਦੱਸਾਂਗਾ, ਗੱਡੀ ਧੋਣ ਦੇ ਮਾਮਲੇ 'ਚ ਤੁਸੀਂ ਦੇਖੋ ਜੇ ਫੋਟੋਆਂ ਦੇ ਵਿੱਚ ਤਾਂ ਸਰਕਾਰੀ ਬਲੈਰੋ ਗੱਡੀ ਨਾਲ ਖੜ੍ਹੀ ਹੈ। ਤਾਂ ਜਿਹੜੇ ਸਾਡੇ ਸਵੇਰੇ ਡਿਊਟੀ ਤੇ 8 ਵਜੇ ਡਿਊਟੀ ਤੇ ਆਉਂਦੇ ਆ ਕਰਮਚਾਰੀ ਜਾਂ 4 ਵਜੇ ਡਿਊਟੀ ਤੇ ਆਉਂਦੇ ਆ ਜਾਂ ਰਾਤ ਨੂੰ 12 ਵਜੇ ਡਿਊਟੀ ਤੇ ਆਉਂਦੇ ਆ, ਤਾਂ ਉਹਨਾਂ ਕਰਮਚਾਰੀਆਂ ਦੀ ਡਿਊਟੀ ਆ ਆਪਣੀਆਂ ਗੱਡੀਆਂ ਸਟਾਰਟ ਕਰਕੇ, ਆਪਣੀਆਂ ਗੱਡੀਆਂ ਨੂੰ ਧੋ ਧੁਆਈ ਕਰਕੇ, ਆਪਣੀ ਗੱਡੀ ਨੂੰ ਚਲਾ ਕੇ ਸਟਾਰਟ ਕਰਕੇ ਚੈੱਕ ਕਰਨਾ ਤੇ ਉਹਦੀ ਚਾਰਜ ਲੈਣਾ। ਤਾਂ ਇਸ ਮਾਮਲੇ 'ਚ ਸਵੇਰੇ 8 ਵਜੇ ਗੱਡੀ ਆਈ ਸੀਗੀ, ਜਿਵੇਂ 9, 9:30 ਵਜੇ ਦਾ ਟਾਈਮ ਹੁੰਦਾ ਅਫਸਰਾਂ ਦੇ ਆਉਣ ਦਾ ਤੇ 9 ਵਜੇ ਦਾ ਟਾਈਮ ਹੈਗਾ, ਤਾਂ ਕੋਈ ਮੁਲਾਜ਼ਮ ਗੱਡੀ, ਸਰਕਾਰੀ ਗੱਡੀ ਨੂੰ ਧੋ ਰਿਹਾ ਸੀਗਾ। ਮੈਂ ਆਪ ਖੁਦ ਮੰਨਦਾ ਕਿ ਉਹ ਜਿਹੜੀ ਪ੍ਰਾਈਵੇਟ ਗੱਡੀ ਦਿਖਾਈ ਗਈ ਹੈ, ਉਹ ਮੇਰੀ ਆਪਣੀ ਗੱਡੀ ਹੈ, ਪਰਸਨਲ ਗੱਡੀ ਹੈ। ਮੈਂ ਆ ਕੇ ਖੜ੍ਹਾਤੀ, ਮੈਂ ਆਪਣੇ ਆਫਿਸ 'ਚ ਬੈਠ ਗਿਆ ਕਿ ਡਰਾਈਵਰ ਨੇ ਪਾਣੀ ਪਾਉਂਦੇ ਪਾਉਂਦੇ ਉਸ ਗੱਡੀ ਤੇ ਵੀ ਪਾਣੀ ਪਾ ਦਿੱਤਾ।
ਸਰ, ਕਦੋਂ ਕੁ ਦੀ ਇਹ ਜਿਹੜੀ
ਸਰ, ਮੈਨੂੰ ਇਸ ਬਾਰੇ ਕੋਈ ਪਤਾ ਨਹੀਂ, ਕਿਉਂਕਿ ਮੈਂ ਰੂਟੀਨ 'ਚ ਆਪਣੀ ਗੱਡੀ ਤੇ ਆਉਂਦਾ। ਕਿਸ ਦਿਨ ਮਾਰਿਆ, ਕਿਸ ਦਿਨ ਨਹੀਂ ਮਾਰਿਆ, ਧਿਆਨ 'ਚ ਨਹੀਂ ਹੈ ਹੁਣ। ਇਹ ਕਾਫੀ ਪੁਰਾਣੀ ਵੀਡੀਓ ਹੈ, ਕੋਈ ਨਵੀਂ ਵੀਡੀਓ ਨਹੀਂ ਹੈ ਜਾਂ ਨਵੀਆਂ ਫੋਟੋਆਂ ਨਹੀਂ ਹੈ, ਕਿਉਂਕਿ ਜਿਹੜੀ ਗੱਡੀ ਫੋਟੋ viral ਹੋ ਰਹੀ ਹੈ, ਉਸ ਦੇ ਵਿੱਚ ਸੈਲਟੋਸ ਗੱਡੀ ਖੜ੍ਹੀ ਦਿਖਾਈ ਗਈ ਹੈ। ਸਰ, ਸਾਡੇ ਉਹ ਏਡੀਐਫਓ ਸਾਹਿਬ ਸੀ ਜਿਹੜੇ ਮੋਹਾਲੀ ਤੋਂ ਟਰਾਂਸਫਰ ਹੋ ਕੇ ਆਏ ਸੀਗੇ, ਜਦੋਂ ਕਿ ਉਹ ਜਨਵਰੀ ਦੇ ਵਿੱਚ, ਦਸੰਬਰ ਦੇ ਵਿੱਚ ਉਹਨਾਂ ਦੀ ਉਰੇ ਤੋਂ ਟਰਾਂਸਫਰ ਹੋ ਚੁੱਕੀ ਹੈ।
ਸਰ, ਕੋਈ ਹਦਾਇਤਾਂ ਕਰੀਆਂ ਗਈਆਂ ਨੇ?
ਸਰ, ਦੁਬਾਰਾ ਹਦਾਇਤਾਂ ਕਰ ਦਿੱਤੀਆਂ ਗਈਆਂ। ਫੋਟੋ ਵੀਡੀਓ viral ਹੋਣ ਤੋਂ ਬਾਅਦ ਦੁਬਾਰਾ ਕਰਮਚਾਰੀਆਂ ਨੂੰ ਹਦਾਇਤਾਂ ਕਰ ਦਿੱਤੀਆਂ, ਪ੍ਰੋਪਰ ਉਹਨਾਂ ਨੂੰ ਦੱਸ ਦਿੱਤਾ ਗਿਆ ਹੈ ਤੇ ਵੀ ਆਪਣੇ ਜਿਹੜੇ ਗੱਡੀਆਂ, ਮੋਟਰਸਾਈਕਲ, ਸਕੂਟਰ ਸਾਰੇ ਆਪਣੇ ਉਸ 'ਚ ਲਗਾਓ, ਗੈਰੇਜ 'ਚ ਲਗਾਓ। ਗੈਰੇਜ ਸਾਡੇ ਕੋਲ ਓਪਨ ਜਗ੍ਹਾ ਬਣੀ ਹੋਈ ਹੈ ਗੈਰੇਜ ਦੀ, ਅਸੀਂ ਬਣਵਾ ਲਾਂਗੇ।
ਸਰ, ਜਗ੍ਹਾ ਦੀ ਲੱਗਦਾ ਪ੍ਰੋਬਲਮ ਹੈਗੀ ਪਟਿਆਲਾ ਦੇ ਵਿੱਚ?
ਸਰ, ਦੇਖੋ, ਮੁਲਾਜ਼ਮ ਦੀ ਗੱਲ ਨਹੀਂ ਸਰ, ਮੈਂ ਜਗ੍ਹਾ ਦੀ ਪ੍ਰੋਬਲਮ ਤੇ ਇਸ ਤਰ੍ਹਾਂ ਗੱਲ ਕਰੂੰਗਾ ਮੈਂ, ਸਾਨੂੰ ਕੋਈ ਪ੍ਰੋਬਲਮ ਨਹੀਂ ਆਉਣ ਜਾਣ 'ਚ, ਠੀਕ ਹੈ, ਪ੍ਰੋਬਲਮ ਹੁੰਦੀ ਹੈ, ਬਟ ਜੇ ਤੁਸੀਂ ਜਾਓ ਇਸ ਟਾਈਮ ਸਾਈ ਮਾਰਕੀਟ, ਤੁਹਾਡੇ ਦੇਖਦੇ ਦੇਖਦੇ ਸਾਡੀ ਫਾਇਰ ਟੈਂਡਰ ਨਿਕਲਿਆ, ਹੁਣੀ ਅੱਗ ਲੱਗੀ ਇੱਕ, ਤਾਂ ਸਾਨੂੰ ਸਾਈ ਮਾਰਕੀਟ 'ਚ ਨਿਕਲਣ ਵਾਸਤੇ ਹੀ 10 ਮਿੰਟ ਲੱਗ ਜਾਂਦੇ ਆ।
ਮੁਲਾਜ਼ਮ ਨੇਗੇ, ਆਉਂਦੇ ਨੇਗੇ ਗੱਡੀਆਂ।
ਅਸੀਂ ਤਾਂ ਆਪ ਕਹਿੰਦੇ ਹਾਂ ਵੀ ਸਾਡੇ ਫਾਇਰ ਸਟੇਸ਼ਨ ਬਾਹਰ ਹੋਣੇ ਚਾਹੀਦੇ ਆ। ਸਾਡੇ ਸਟੇਸ਼ਨ ਬਣ ਵੀ ਰਹੇ ਹੈ, ਇੱਕ ਰਾਜਪੁਰਾ ਰੋਡ ਤੇ ਅਸੀਂ ਮਤਾ ਪਾਸ ਕਰਾ ਚੁੱਕੇ, ਉਸ ਤੋਂ ਇਲਾਵਾ ਇੱਕ ਫੋਕਲ ਪੁਆਇੰਟ ਦਾ ਮਤਾ ਪਾਸ ਕਰਾ ਚੁੱਕੇ, ਜਿੱਥੇ ਸਟੇਸ਼ਨ ਅਸੀਂ ਬਾਹਰ ਆਊਟਸਾਈਡ ਖੋਲ੍ਹ ਰਹੇ ਹਾਂ ਦੁਬਾਰਾ। ਸਰ, ਫੋਟੋਆਂ viral ਹੋਈਆਂ ਜਿਹੜੀਆਂ, ਸਾਨੂੰ ਨਹੀਂ ਪਤਾ ਕਿਸ ਤਰ੍ਹਾਂ ਫੋਟੋਆਂ viral ਹੋਈਆਂ, ਪਰ ਉਸ ਮਾਮਲੇ 'ਚ ਮੈਂ ਪਹਿਲਾਂ ਵੀ ਤੁਹਾਡੇ ਪੱਤਰਕਾਰ ਭਾਈ ਮੇਰੇ ਤੋਂ ਹੁਣੀ ਲੈ ਕੇ ਗਏ ਇੰਟਰਵਿਊ। ਉਸ 'ਚ ਤੁਸੀਂ ਹੁਣ ਆਪ ਦੇਖ ਲਓ, ਜਿਹੜੇ ਸਾਡੇ ਫਾਇਰ ਟੈਂਡਰਸ ਹੈ ਇਸ ਟਾਈਮ ਆਪਣੇ ਗੈਰੇਜਾਂ 'ਚ ਖੜ੍ਹੇ ਹੈ, ਠੀਕ ਹੈ, ਇਹ ਕੋਈ ਫੋਟੋਆਂ ਦੇਖਣ ਤੋਂ ਪਹਿਲਾਂ ਦੀ ਗੱਲ ਨਹੀਂ ਹੈ ਜਾਂ ਫੋਟੋ ਤੋਂ ਬਾਅਦ ਦੀ ਗੱਲ ਨਹੀਂ ਹੈ। ਜਦੋਂ ਦੀਆਂ ਫੋਟੋਆਂ ਲਈਆਂ ਗਈਆਂ, ਉਸ ਟਾਈਮ ਸਾਡੀਆਂ ਗੱਡੀਆਂ ਜਿਹੜੀਆਂ ਸਾਡੀਆਂ ਫਾਇਰ ਸਟੇਸ਼ਨ ਦੀਆਂ ਗੱਡੀਆਂ ਸੀਗੀਆਂ, ਇੱਕ ਖਨੌਰੀ ਬਾਰਡਰ ਖੜੀ ਸੀ ਤੇ ਇੱਕ ਸ਼ੰਭੂ ਬਾਰਡਰ ਖੜੀ ਸੀ ਤੇ ਗੈਰੇਜ ਖਾਲੀ ਸਨ। ਜੇ ਕੋਈ ਅਫਸਰ ਆਇਆ ਡਿਊਟੀ ਤੇ ਜਾਂ ਕੋਈ ਮੁਲਾਜ਼ਮ ਡਿਊਟੀ ਤੇ ਆਇਆ, ਤਾਂ ਉਸਨੇ ਗੈਰੇਜ ਖਾਲੀ ਦੇਖ ਕੇ ਉੱਥੇ ਲਗਾ ਦਿੱਤੀ ਗੱਡੀ। ਤਾਂ ਉਸ ਟਾਈਮ ਕਿਸੇ ਨੇ ਫੋਟੋ ਖਿੱਚ ਕੇ viral ਕਰ ਦਿੱਤੀ। ਤਾਂ ਜਿਹੜੀ ਗੱਡੀ ਧੋਣ ਦੇ ਮਾਮਲੇ 'ਚ ਮੈਂ ਤੁਹਾਨੂੰ ਕਲੀਅਰ ਦੱਸਾਂਗਾ, ਗੱਡੀ ਧੋਣ ਦੇ ਮਾਮਲੇ 'ਚ ਤੁਸੀਂ ਦੇਖੋ ਜੇ ਫੋਟੋਆਂ ਦੇ ਵਿੱਚ ਤਾਂ ਸਰਕਾਰੀ ਬਲੈਰੋ ਗੱਡੀ ਨਾਲ ਖੜੀ ਹੈ। ਤਾਂ ਜਿਹੜੇ ਸਾਡੇ ਸਵੇਰੇ ਡਿਊਟੀ ਤੇ 8 ਵਜੇ ਡਿਊਟੀ ਤੇ ਆਉਂਦੇ ਆ ਕਰਮਚਾਰੀ ਜਾਂ 4 ਵਜੇ ਡਿਊਟੀ ਤੇ ਆਉਂਦੇ ਆ ਜਾਂ ਰਾਤ ਨੂੰ 12 ਵਜੇ ਡਿਊਟੀ ਤੇ ਆਉਂਦੇ ਆ, ਤਾਂ ਉਹਨਾਂ ਕਰਮਚਾਰੀਆਂ ਦੀ ਡਿਊਟੀ ਆ ਆਪਣੀਆਂ ਗੱਡੀਆਂ ਸਟਾਰਟ ਕਰਕੇ, ਆਪਣੀਆਂ ਗੱਡੀਆਂ ਨੂੰ ਧੋ ਧੁਆਈ ਕਰਕੇ, ਆਪਣੀ ਗੱਡੀ ਨੂੰ ਚਲਾ ਕੇ ਸਟਾਰਟ ਕਰਕੇ ਚੈੱਕ ਕਰਨਾ ਤੇ ਉਹਦੀ ਚਾਰਜ ਲੈਣਾ। ਤਾਂ ਇਸ ਮਾਮਲੇ 'ਚ ਸਵੇਰੇ 8 ਵਜੇ ਗੱਡੀ ਆਈ ਸੀਗੀ, ਜਿਵੇਂ 9, 9:30 ਵਜੇ ਦਾ ਟਾਈਮ ਹੁੰਦਾ ਅਫਸਰਾਂ ਦੇ ਆਉਣ ਦਾ ਤੇ 9 ਵਜੇ ਦਾ ਟਾਈਮ ਹੈਗਾ, ਤਾਂ ਕੋਈ ਮੁਲਾਜ਼ਮ ਗੱਡੀ, ਸਰਕਾਰੀ ਗੱਡੀ ਨੂੰ ਧੋ ਰਿਹਾ ਸੀਗਾ। ਮੈਂ ਆਪ ਖੁਦ ਮੰਨਦਾ ਕਿ ਉਹ ਜਿਹੜੀ ਪ੍ਰਾਈਵੇਟ ਗੱਡੀ ਦਿਖਾਈ ਗਈ ਹੈ, ਉਹ ਮੇਰੀ ਆਪਣੀ ਗੱਡੀ ਹੈ, ਪਰਸਨਲ ਗੱਡੀ ਹੈ। ਮੈਂ ਆ ਕੇ ਖੜਾਤੀ, ਮੈਂ ਆਪਣੇ ਆਫਿਸ 'ਚ ਬੈਠ ਗਿਆ ਕਿ ਡਰਾਈਵਰ ਨੇ ਪਾਣੀ ਪਾਉਂਦੇ ਪਾਉਂਦੇ ਉਸ ਗੱਡੀ ਤੇ ਵੀ ਪਾਣੀ ਪਾ ਦਿੱਤਾ।
ਉਹਨਾਂ ਤੋਂ ਸਰ, ਕਦੋਂ ਕੁ ਦੀ ਇਹ ਜਿਹੜੀ ਫੋਟੋ ਹੈ, ਕਿੰਨੇ?
ਸਰ, ਮੈਨੂੰ ਇਸ ਬਾਰੇ ਕੋਈ ਪਤਾ ਨਹੀਂ, ਕਿਉਂਕਿ ਮੈਂ ਰੂਟੀਨ 'ਚ ਆਪਣੀ ਗੱਡੀ ਤੇ ਆਉਂਦਾ। ਕਿਸ ਦਿਨ ਮਾਰਿਆ, ਕਿਸ ਦਿਨ ਨਹੀਂ ਮਾਰਿਆ, ਧਿਆਨ 'ਚ ਨਹੀਂ ਹੈ। ਹੁਣ ਇਹ ਕਾਫੀ ਪੁਰਾਣੀ ਵੀਡੀਓ ਹੈ, ਕੋਈ ਨਵੀਂ ਵੀਡੀਓ ਨਹੀਂ ਹੈ ਜਾਂ ਨਵੀਆਂ ਫੋਟੋਆਂ ਨਹੀਂ ਹੈ, ਕਿਉਂਕਿ ਜਿਹੜੀ ਗੱਡੀ ਫੋਟੋ viral ਹੋ ਰਹੀ ਹੈ, ਉਸ ਦੇ ਵਿੱਚ ਸੈਲਟੋਸ ਗੱਡੀ ਖੜੀ ਦਿਖਾਈ ਗਈ ਹੈ। ਸਰ, ਸਾਡੇ ਉਹ ADFO ਸਾਹਿਬ ਸੀ ਜਿਹੜੇ ਮੋਹਾਲੀ ਤੋਂ ਟਰਾਂਸਫਰ ਹੋ ਕੇ ਆਏ ਸੀਗੇ, ਜਦੋਂ ਕਿ ਉਹ ਜਨਵਰੀ ਦੇ ਵਿੱਚ, ਦਸੰਬਰ ਦੇ ਵਿੱਚ ਉਹਨਾਂ ਦੇ ਉੱਤੋਂ ਟਰਾਂਸਫਰ ਹੋ ਚੁੱਕੀ ਹੈ।
ਸਰ, ਕੋਈ ਹਦਾਇਤਾਂ ਕਰੀਆਂ ਗਈਆਂ ਨੇ ਮੁਲਾਜ਼ਮ?
ਸਰ, ਦੁਬਾਰਾ ਹਦਾਇਤਾਂ ਕਰ ਦਿੱਤੀਆਂ ਗਈਆਂ। ਫੋਟੋ ਵੀਡੀਓ viral ਹੋਣ ਤੋਂ ਬਾਅਦ ਦੁਬਾਰਾ ਕਰਮਚਾਰੀਆਂ ਨੂੰ ਹਦਾਇਤਾਂ ਕਰ ਦਿੱਤੀਆਂ, ਪ੍ਰੋਪਰ ਉਹਨਾਂ ਨੂੰ ਦੱਸ ਦਿੱਤਾ ਗਿਆ ਹੈ ਤੇ ਵੀ ਆਪਣੇ ਜਿਹੜੇ ਗੱਡੀਆਂ, ਮੋਟਰਸਾਈਕਲ, ਸਕੂਟਰ ਸਾਰੇ ਆਪਣੇ ਉਸ 'ਚ ਲਗਾਓ, ਗੈਰੇਜ 'ਚ ਲਗਾਓ। ਗੈਰੇਜ ਸਾਡੇ ਕੋਲ ਓਪਨ ਜਗ੍ਹਾ ਬਣੀ ਹੋਈ ਹੈ ਗੈਰੇਜ ਦੀ, ਅਸੀਂ ਬਣਵਾ ਲਾਂਗੇ।
ਸਰ, ਜਗ੍ਹਾ ਦੀ ਲੱਗਦਾ ਪ੍ਰੋਬਲਮ ਹੈਗੀ ਪਟਿਆਲਾ ਦੇ ਵਿੱਚ ਵੀ ਇੱਥੇ ਮੁਲਾਜ਼ਮ ਨੇਗੇ, ਆਉਂਦੇ ਨੇਗੇ ਗੱਡੀਆਂ ਤੇ ਆਉਂਦੇ ਨੇ ਤਾਂ ਮਜਬੂਰੀ ਬਸ।
ਸਰ ਦੇਖੋ ਤੁਸੀਂ ਮੁਲਾਜ਼ਮ ਦੀ ਗੱਲ ਨਹੀਂ ਸਰ, ਮੈਂ ਜਗ੍ਹਾ ਦੀ ਪ੍ਰੋਬਲਮ ਤੇ ਇਸ ਤਰ੍ਹਾਂ ਗੱਲ ਕਰੂੰਗਾ ਮੈਂ, ਸਾਨੂੰ ਕੋਈ ਪ੍ਰੋਬਲਮ ਨਹੀਂ ਆਉਣ ਜਾਣ 'ਚ, ਠੀਕ ਹੈ, ਪ੍ਰੋਬਲਮ ਹੁੰਦੀ ਹੈ, ਬਟ ਜੇ ਤੁਸੀਂ ਜਾਓ ਇਸ ਟਾਈਮ ਸਾਈ ਮਾਰਕੀਟ, ਤੁਹਾਡੇ ਦੇਖਦੇ ਦੇਖਦੇ ਸਾਡੀ ਫਾਇਰ ਟੈਂਡਰ ਨਿਕਲਿਆ, ਹੁਣੀ ਅੱਗ ਲੱਗੀ ਇੱਕ, ਤਾਂ ਸਾਨੂੰ ਸਾਈ ਮਾਰਕੀਟ 'ਚ ਨਿਕਲਣ ਵਾਸਤੇ ਹੀ 10 ਮਿੰਟ ਲੱਗ ਜਾਂਦੇ ਆ। ਅਸੀਂ ਤਾਂ ਆਪ ਕਹਿੰਦੇ ਹਾਂ ਵੀ ਸਾਨੂੰ ਸਾਡੇ ਫਾਇਰ ਸਟੇਸ਼ਨ ਬਾਹਰ ਹੋਣੇ ਚਾਹੀਦੇ ਆ। ਸਾਡੇ ਸਟੇਸ਼ਨ ਬਣ ਵੀ ਰਹੇ ਹੈ, ਇੱਕ ਰਾਜਪੁਰਾ ਰੋਡ ਤੇ ਅਸੀਂ ਮਤਾ ਪਾਸ ਕਰਾ ਚੁੱਕੇ, ਉਸ ਤੋਂ ਇਲਾਵਾ ਇੱਕ ਫੋਕਲ ਪੁਆਇੰਟ ਦਾ ਮਤਾ ਪਾਸ ਕਰਾ ਚੁੱਕੇ, ਜਿੱਥੇ ਸਟੇਸ਼ਨ ਅਸੀਂ ਬਾਹਰ ਆਊਟਸਾਈਡ ਖੋਲ੍ਹ ਰਹੇ ਹਾਂ ਦੁਬਾਰਾ।